ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਦੀ ਪਤਨੀ ਮਿਸ਼ੇਲ ਓਬਾਮਾ ਨੇ ਰਿਪਬਲਿਕਨ ਉਮੀਦਵਾਰ ਡੋਨਾਲਡ ਟਰੰਪ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਮਹਿਲਾਵਾਂ ਵਿਰੁੱਧ ਟਰੰਪ ਦੀਆਂ ਟਿੱਪਣੀਆਂ ਬੇਹੱਦ ਸ਼ਰਮਨਾਕ ਨੇ, ਬਸ ਹੁਣ ਬਹੁਤ ਹੋਇਆ। ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਦੇ ਸਮਰਥਨ 'ਚ ਰੱਖੀ ਇੱਕ ਰੈਲੀ ਦੌਰਾਨ ਟਰੰਪ ਦਾ ਵੀਡੀਓ ਸਾਹਮਣੇ ਆਉਣ ਤੇ ਮਿਸ਼ੇਲ ਨੇ ਕਿਹਾ ਕਿ ਇਹ ਕੋਈ ਲਾਕਰ ਰੂਮ ਦਾ ਮਜ਼ਾਕ ਨਹੀਂ ਸੀ, ਬਲਕਿ ਇੱਕ ਤਾਕਤਵਰ ਸ਼ਖਸ ਆਪਣੇ ਚਰਿੱਤਰ ਬਾਰੇ ਖੁੱਲ੍ਹੇਆਮ ਬੋਲ ਰਿਹਾ ਸੀ ਅਤੇ ਅਜਿਹੀਆਂ ਡੀਂਗਾਂ ਮਾਰਨਾ ਹੀ ਉਹਨਾਂ ਦੀ ਵਾਸਤਵਿਕਤਾ ਹੈ। ਇਹਨਾਂ ਇਲਜ਼ਾਮਾਂ ਵਿਚਾਲੇ ਟਰੰਪ ਦੀ ਇੱਕ ਹੋਰ ਟੇਪ ਸਾਹਮਣੇ ਆਈ ਹੈ, ਜਿਸ 'ਚ ਦਸ ਸਾਲ ਦੀ ਬੱਚੀ ਤੇ ਇਤਰਾਜ਼ਯੋਗ ਟਿੱਪਣੀ ਕਰ ਰਹੇ ਨੇ। ਇਸ ਤੋਂ ਪਹਿਲਾਂ ਸਾਹਮਣੇ ਟੇਪ ਲਈ ਟਰੰਪ ਨੇ ਮੁਆਫੀ ਮੰਗੀ ਸੀ, ਪਰ ਹੁਣ ਉਹ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਝੂਠਾ ਦੱਸ ਰਹੇ ਨੇ। ਬੀਬੀਸੀ ਦੀ ਖਬਰ ਦੇ ਮੁਤਾਬਕ ਟਰੰਪ ਨੇ ਇੱਕ ਰੈਲੀ ਦੌਰਾਨ ਕਿਹਾ ਹੈ ਕਿ ਉਹਨਾਂ ਤੇ ਲੱਗੇ ਇਲਜ਼ਾਮ ਪੂਰੀ ਤਰ੍ਹਾਂ ਝੂਠੇ ਨੇ। ਟਰੰਪ ਨੇ ਕਿਹਾ, ਇਲਜ਼ਾਮ ਲਗਾਉਣ ਵਾਲੀਆਂ ਮਹਿਲਾਵਾਂ ਝੂਠੀਆਂ ਨੇ ਅਤੇ ਹਿਲੇਰੀ ਕਲਿੰਟਨ ਦੀ ਮੀਡੀਆ ਨਾਲ ਮਿਲੀ ਭੁਗਤ ਹੈ। ਟਰੰਪ ਤੇ ਦੋ ਮਹਿਲਾਵਾਂ ਨੇ ਉਹਨਾਂ ਨੂੰ ਬੁਰੇ ਢੰਗ ਨਾਲ ਛੂਹਣ ਦੇ ਇਲਜ਼ਾਮ ਲਗਾਏ ਸਨ। ਥਾਈਲੈਂਡ ਦੇ ਰਾਜਾ ਭੂਮੀਬੋਲ ਅਦੁਲਿਆਦੇਜ ਦਾ ਦੇਹਾਂਤ ਹੋ ਗਿਆ, ਜਿਸ ਦੀ ਰਾਜ ਮਹਿਲ ਨੇ ਪੁਸ਼ਟੀ ਕੀਤੀ ਹੈ। ਭੂਮੀਬੋਲ ਪਿਛਲੇ ਕਈ ਸਾਲਾਂ ਤੋਂ ਬਿਮਾਰ ਸਨ। ਉਹਨਾਂ ਦੇ ਦੇਹਾਂਤ ਦੀ ਖਬਰ ਦੇ ਬਾਅਦ ਪੂਰਾ ਥਾਈਲੈਂਡ ਸੋਗ 'ਚ ਡੁੱਬਿਆ ਹੈ। ਭੂਮੀਬੋਲ ਦੁਨੀਆ 'ਚ ਸਭ ਤੋਂ ਲੰਮੇ ਸਮੇਂ ਤੱਕ ਸ਼ਾਸਨ ਕਰਨ ਵਾਲੇ ਰਾਜਾ ਸਨ। ਉਹਨਾਂ ਸੱਤਰ ਸਾਲ ਤੱਕ ਰਾਜ ਕੀਤਾ। ਉਹਨਾਂ ਦੀ ਮੌਤ ਦੇ ਬਾਅਦ ਦੇਸ਼ ਵਿੱਚ ਰਾਜਨੀਤਿਕ ਸਥਿਰਤਾ ਪੈਦਾ ਹੋਣ ਦਾ ਵੀ ਖਦਸ਼ਾ ਹੈ। ਅਮਰੀਕਾ ਨੇ ਪਾਕਿਸਤਾਨ ਸਥਿਤ ਅੱਤਵਾਦੀ ਸੰਗਠਨ ਲਸ਼ਕਰ ਤਾਇਬਾ ਨੂੰ ਅਮਰੀਕੀ ਨਾਗਰਿਕਾਂ ਸਮੇਤ ਸੈਂਕੜੇ ਨਿਰਦੋਸ਼ ਲੋਕਾਂ ਦੀ ਮੌਤ ਲਈ ਜ਼ਿੰਮੇਵਾਰ ਠਹਿਰਾਇਆ, ਜਿਸ ਨੂੰ ਸੰਯੁਕਤ ਰਾਸ਼ਟਰ ਨੇ ਅੱਤਵਾਦੀ ਸੰਗਠਨ ਦੇ ਰੂਪ ਵਿੱਚ ਸੂਚੀਬੱਧ ਕੀਤਾ ਹੈ। ਹਾਲਾਂਕਿ ਅਮਰੀਕਾ ਨੇ ਹਾਫਿਜ਼ ਸਈਦ ਤੇ ਟਿੱਪਣੀ ਕਰਨ ਤੋਂ ਨਾਂਹ ਕੀਤੀ ਹੈ। ਪਾਕਿਸਤਾਨੀ ਅਖਬਾਰ ਡੌਨ ਦੇ ਪੱਤਰਕਾਰ ਸਿਰਿਲ ਅਲਮੇਦਾ ਦਾ ਨਾਮ ਦੇਸ਼ ਨਾ ਛੱਡਣ ਵਾਲੀ ਸੂਚੀ ਤੋਂ ਹਟਾਇਆ ਜਾਏਗਾ। ਦਰਅਸਲ ਇਸ ਪੱਤਰਕਾਰ ਨੇ ਪਾਕਿਸਤਾਨੀ ਸਰਕਾਰ ਅਤੇ ਸੈਨਾ ਵਿਚਾਲੇ ਝਗੜੇ ਦੀ ਖਬਰ ਛਾਪੀ ਸੀ। ਅੱਤਵਾਦ ਨੂੰ ਲੈ ਕੇ ਪਾਕਿਸਤਾਨ ਦਬਾਅ ਦੇ ਵਿੱਚ ਹੈ। ਪਾਕਿਸਤਾਨੀ ਸੈਨਾ ਪ੍ਰਮੁੱਖ ਰਾਹਿਲ ਸ਼ਰੀਫ ਮੁਤਾਬਕ ਦਸ ਅੱਤਵਾਦੀਆਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਪਾਕਿਸਤਾਨੀ ਪੰਜਾਬ ਵਿੱਚ ਅੱਠ ਅੱਤਵਾਦੀ ਮਾਰੇ ਗਏ ਨੇ। ਦੱਖਣੀ ਕੋਰੀਆ ਵਿੱਚ ਸੈਮਸੰਗ ਗੈਲੈਕਸੀ ਨੋਟ ਸੱਤ ਸਮਾਰਟਫੋਨ ਨੂੰ ਵਾਪਸ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਕੰਪਨੀ ਕਰੀਬ ਡੇਢ ਲੱਖ ਫੋਨ ਵਾਪਸ ਲਵੇਗੀ। ਫੋਨ 'ਚ ਧਮਾਕੇ ਦੀਆਂ ਘਟਨਾਵਾਂ ਦੇ ਬਾਅਦ ਨੋਟ ਸੱਤ ਵਿਵਾਦਾਂ ਵਿੱਚ ਹੈ।